ਇਲਜ਼ਾਮ ਲਾ ਰਹੀ ਹੈ ਭੈਣੇ ਮੇਰੀ, ਜੇ ਇਹ ਗੱਲਾਂ ਜਾਇਜ਼ ਨੇ, ਸਹੀ ਨੇ, ਤੇ ਤੂੰ ਅਨਪੜ੍ਹ ਜਾਂ ਜਵਾਕੜੀ ਤਾਂ ਹੈ ਨਹੀਂ ਸੀਗੀ। ਤੇਰਾ ਕਹਿ ਰਹੀ ਹੈ ਮੇਰਾ ਕੋਈ ਐਗਰੀਮੈਂਟ ਨਹੀਂ ਸੀ ਉਹਨਾਂ ਨਾਲ, ਮੰਨ ਲੈਂਦੇ ਹਾਂ। ਜੇ ਐਗਰੀਮੈਂਟ ਨਹੀਂ ਸੀ ਤੇ ਆਪਾਂ ਇੰਨਾ ਚਿਰ ਕਾਹਤੋਂ 5-7 ਸਾਲ ਤੂੰ ਗਾਲੇ? ਦੂਜੇ ਨੰਬਰ 'ਤੇ ਤੂੰ ਕਹਿ ਮੈਨੂੰ ਦਿੱਤਾ ਹੀ ਕੁਛ ਨਹੀਂ ਉਹਨੇ, ਫਿਰ ਉੱਥੇ ਗੱਲ ਆਉਂਦੀ ਆ। ਜੇ ਨਹੀਂ ਦਿੱਤਾ, ਆਪਾਂ ਕਿਸੇ ਦੇ ਮੂੰਹ ਵੱਲ ਸਾਲ, ਮਹੀਨਾ, 2 ਮਹੀਨੇ, 6 ਮਹੀਨੇ, ਸਾਲ ਵੇਖਦੇ ਹਾਂ। ਤੂੰ ਇੰਨਾ ਚਿਰ ਕਾਹਤੋਂ ਟਿਕੀ ਰਹੀ? ਤੈਨੂੰ ਸਵਾਲ ਕਰਨਾ ਚਾਹੀਦਾ ਸੀ ਜਾਂ ਤੈਨੂੰ ਛੱਡ ਦਿੰਦੀ ਉੱਥੋਂ ਵੀ ਭਾਜੀ ਮੈਂ ਬਿਨਾਂ ਪੈਸੇ ਥੋੜ੍ਹਾ ਕੌਣ ਕਰਦਾ, ਹਰੇਕ ਦੇ ਢਿੱਡ ਲੱਗਿਆ ਹੋਇਆ। ਵੀ ਇਹ ਗੱਲਾਂ ਤੂੰ ਸੀਗੀਆਂ, ਤੂੰ ਪਹਿਲਾਂ ਭੈਣੇ ਮੇਰੀ ਇਹ ਦੱਸੀਆਂ ਕਿਉਂ ਨਹੀਂ? ਜਿਹੜੇ ਤੂੰ ਕਹਿੰਦੀ ਮੇਰੇ ਉਹਨਾਂ ਦੇ ਬੇਟੇ ਦੇ ਨਾਲ ਵਿਆਹ ਦਾ ਵਾਅਦਾ ਕੀਤਾ ਸੀ, ਉਹ ਵੀ ਮੈਂ ਇਹਦੀਆਂ ਸਾਰਾ ਕੁਝ ਇਹਦੀਆਂ ਪੁਰਾਣੀਆਂ ਵੀਡੀਓ 'ਚ ਦੱਸ ਰਹੀ ਆ, ਦੇਖ ਲਓ ਤੁਸੀਂ, ਜਿਹਦੇ ਵਿੱਚ ਇਹ ਹੁਣ ਪਰਿਵਾਰ ਬਾਰੇ ਜਿਹੜੇ ਬੇਟੇ ਦੇ ਵਿਆਹ ਦੀ ਗੱਲ ਕਰਦੀ, ਉਹਨੂੰ ਤਾਂ ਭਰਾ ਦੱਸਦੀ ਸੀ, ਮੈਨੂੰ ਭਰਾ ਨੇ ਮੇਰੇ ਇਹ, ਉਹ ਮਾਂ, ਉਹ ਪਿਓ ਆ, ਸਾਰਾ ਕੁਝ। ਤੁਸੀਂ ਦੇਖਿਓ, ਭਾਵੁਕ ਹੋ ਹੋ ਕੇ ਮੈਨੂੰ ਉਹਨਾਂ ਨੇ ਬਹੁਤ ਚੇਂਜ ਕੀਤਾ, ਮੈਨੂੰ ਬੜਾ ਬਦਲਾਅ ਲਿਆਂਦਾ ਮੇਰੇ 'ਚ ਉਹਨਾਂ ਨੇ। ਇਹ ਵੀ ਕਹਿ ਰਹੀ ਹੈ ਮੈਂ ਉਹਨਾਂ ਨੂੰ ਬਹੁਤ ਦੁਖੀ ਕੀਤਾ, ਰਹਿੰਦੀ ਖੁੰਦੀ ਕਸਰ ਹੁਣ ਕੱਢਤੀ, ਪਹਿਲਾਂ ਦੁਖੀ ਜਿਹੜਾ ਕੀਤਾ ਕਿ ਨਹੀਂ ਕੀਤਾ ਉਹ ਇਹਨੂੰ ਪਤਾ ਹੋਊਗਾ, ਹੈ ਨਾ।
ਸੁਨੰਦਾ ਸ਼ਰਮਾ ਮਾਮਲੇ ਦੇ ਵਿੱਚ ਹੁਣ ਨਵਾਂ ਮੋੜ ਸਾਹਮਣੇ ਆਇਆ ਹੈ। ਗੀਤਕਾਰ ਸੰਗਦਿਲ 47 ਵੱਲੋਂ ਇੱਕ ਪੋਸਟ ਪਾ ਕੇ ਸੁਨੰਦਾ ਸ਼ਰਮਾ ਨੂੰ ਤਿੱਖੇ ਸਵਾਲ ਪੁੱਛੇ ਗਏ ਨੇ। ਸੰਗਦਿਲ ਨੇ ਆਪਣੀ ਵੀਡੀਓ ਵਿੱਚ ਪੁੱਛਿਆ ਕਿ ਜੇਕਰ ਤੁਹਾਡਾ ਕੰਪਨੀ ਦੇ ਨਾਲ ਐਗਰੀਮੈਂਟ ਨਹੀਂ ਸੀ ਤਾਂ ਤੁਸੀਂ 6 ਤੋਂ 7 ਸਾਲ ਕਿਉਂ ਖਰਾਬ ਕੀਤੇ? ਸੁਨੰਦਾ ਸ਼ਰਮਾ ਵੱਲੋਂ ਕੀਤੀਆਂ ਗੱਲਾਂ ਤੇ ਉਹਨਾਂ ਟਿੱਪਣੀ ਕਰਦਿਆਂ ਆਖਿਆ ਕਿ ਜੇਕਰ ਤੁਹਾਨੂੰ ਅੱਗਿਓਂ ਕੁਝ ਨਹੀਂ ਮਿਲ ਰਿਹਾ ਸੀ ਤਾਂ ਤੁਸੀਂ ਪਹਿਲਾਂ ਕਿਉਂ ਉਹਨਾਂ ਦੇ ਗੁਣਗਾਨ ਕਰਦੇ ਹੁੰਦੇ ਸੀ ਤੇ ਹੁਣ ਤੁਹਾਡੀਆਂ ਗੱਲਾਂ ਦੇ ਵਿੱਚ ਇੰਨਾ ਜ਼ਿਆਦਾ ਬਦਲਾਅ ਆਖਰਕਾਰ ਕਿਉਂ?
ਸਵਾਲ ਆ, ਜੇ ਤੁਹਾਡੇ ਕੋਲੇ ਹੈ ਨਹੀਂ ਕੁਛ, ਤੁਹਾਡੇ ਕੋਲੇ ਪੈਸੇ ਹੈ ਨਹੀਂ ਗੇ ਕਿਰਾਇਆ ਦੇਣ ਵਾਸਤੇ, ਤੁਹਾਡੇ ਕੋਲੇ ਰੋਟੀ ਖਾਣ ਨੂੰ ਪੈਸੇ ਹੈ ਨਹੀਂ, ਇੱਕ ਲਾਂਡਰਾਂ ਮੋਹਾਲੀ ਦੇ ਨਾਲ ਲਾਂਡਰਾਂ, ਲਾਂਡਰਾਂ ਦੇ ਨਾਲ ਇੱਕ ਸਵਾੜਾ ਪਿੰਡ ਆ, ਜਿੱਥੋਂ ਦੇ ਰਾਈਟਰ ਸੀ ਜਿੰਦ ਸਵਾੜਾ ਜੀ ਹੁਣੀ, ਉਹਨਾਂ ਦੇ ਪਿੰਡ 4 ਕਨਾਲਾਂ ਦਾ ਇੱਕ ਅੱਧਾ ਕਿੱਲਾ ਜ਼ਮੀਨ, ਜਿਹਨੂੰ ਪਲਾਟ ਕਹਿ ਲਓ ਜਾਂ ਜ਼ਮੀਨ ਕਹਿ ਲਓ, ਉਹ ਪਈ ਆ, ਜਿਹਦੀ ਮਾਰਕੀਟ ਵੈਲਿਊ 2 ਕਰੋੜ ਆ। ਜੇ ਇਹਨੂੰ ਦਿੱਤਾ ਕੁਛ ਨਹੀਂ ਸੀ, ਉਹ 2 ਕਰੋੜ ਦਾ ਪਲਾਟ ਕਿੱਥੋਂ ਆਇਆ? ਠੀਕ ਹੈ ਜੀ। ਸਾਡੇ ਰਾਜਸਥਾਨ ਦੇ ਵਿੱਚ ਜਿੱਥੋਂ ਤੱਕ ਮੈਨੂੰ ਪਤਾ, ਰਜਿਸਟਰੀ ਕਰਾਉਂਦੇ ਆ ਕੋਈ ਪਲਾਟ, ਕੋਈ ਚੀਜ਼ ਲੈਂਦੇ ਆਪਾਂ, ਅਤੇ ਰਜਿਸਟਰੀ ਕਰਾਉਣ ਵਾਲੇ ਨੂੰ, ਮਾਲਕ ਨੂੰ ਉੱਥੇ ਬੁਲਾਇਆ ਜਾਂਦਾ, ਉੱਥੇ ਸੱਦਿਆ ਜਾਂਦਾ, ਠੀਕ ਹੈ, ਉਹਦੇ ਸਾਹਮਣੇ ਰਜਿਸਟਰੀ ਹੁੰਦੀ ਆ। ਜੇ ਪੰਜਾਬ 'ਚ ਵੀ ਇਹੀ ਆ, ਇਹੀ ਰੂਲ ਆ, ਕਾਨੂੰਨ ਆ, ਅਤੇ ਨੈਚੁਰਲੀ ਗੱਲ ਆ, ਉੱਥੇ ਇਹਨੂੰ ਸੱਦਿਆ ਵੀ ਗਿਆ ਹੋਊਗਾ, ਤੈਨੂੰ ਪਤਾ ਵੀ ਹੋਊਗਾ ਮੇਰੀ ਆ ਪਲਾਟ, ਮੇਰੀ ਜ਼ਮੀਨ ਆ, ਮੇਰਾ ਇੱਥੇ ਪਿਆ ਹੋਇਆ, ਜੇ ਉਹ ਹੈਗਾ ਇਹਦੇ ਨਾਮ 'ਤੇ ਰਜਿਸਟਰੀ ਚੈੱਕ ਕਰਾ ਲਿਓ। ਉਹ 2 ਕਰੋੜ ਰੁਪਈਆ ਕਿੱਥੋਂ ਆਇਆ, ਉਹ ਪਲਾਟ ਕਿੱਥੋਂ ਬਣਿਆ? ਇਹ ਤਾਂ ਕਹਿੰਦੀ ਮੈਨੂੰ ਦਿੱਤਾ ਕੁਛ ਨਹੀਂ। ਠੀਕ ਹੈ। ਸੋ ਮੇਰੀ ਬੇਨਤੀ ਇਹ ਆ, ਇੱਕ ਚੀਜ਼ ਦੀ ਸੁਣ ਕੇ, ਇੱਕ ਧਿਰ ਦੀ ਸੁਣ ਕੇ ਆਪਾਂ ਜਜ਼ਬਾਤੀ ਹੋ ਕੇ ਸੋਸ਼ਲ ਮੀਡੀਆ 'ਤੇ ਚੱਲੇ ਹੀ ਡਰਾਮੇ ਹੀ ਚੱਲੀ ਜਾਂਦਾ, ਇਮੋਸ਼ਨਲ ਕਰਕੇ ਵੀਡੀਓ ਪਾਓ, ਠੀਕ ਆ ਜੀ, ਉਹਨੂੰ ਲੋਕ ਦੇ ਧੜਾ ਧੜ ਉਹਦੇ ਨਾਲ ਖੜ੍ਹੇ ਸ਼ੇਅਰ ਕਰੀ ਜਾਂਦੇ ਨੇ। ਥੋੜ੍ਹੇ ਸਮੇਂ ਬਾਅਦ ਪਤਾ ਲੱਗਦਾ ਵੀ ਉਹ ਤਾਂ ਸਾਡਾ ਆਹ ਕੁਛ ਕਰ ਗਿਆ, ਕੋਈ ਗਰੀਬ ਜਿਹਾ ਪਾਉਂਦਾ ਹੁੰਦਾ ਕਹਿੰਦੇ, ਜਿਹੜਾ ਨੋਟ ਖਾਈ ਜਾਂਦਾ, ਹੁਣ ਰੋਟੀ ਵੀ ਨੋਟਾਂ ਨਾਲ ਖਾ ਰਿਹਾ, ਹੈ ਨਾ। ਸੋ ਇਸ ਕਰਕੇ ਜੇ ਉਹ ਚੀਜ਼ ਜਿੰਨਾ ਚਿਰ ਪਤਾ ਨਹੀਂ ਲੱਗਦਾ, ਕਾਹਲੀ ਨਹੀਂ। ਪਹਿਲਾਂ ਉਹਦੀ ਪੋਸਟ ਪਾਈ, ਉਹ ਸ਼ੇਅਰ ਕਰੀ ਗਏ, ਜੇ ਮੈਂ ਕੁਐਸਚਨ ਕੀਤਾ ਇੱਧਰ ਕਰੀ ਗਏ। ਮੈਨੂੰ ਹੁਣ ਇੱਕ ਮੈਂ ਤਾਂ ਗੱਲ ਕਰਨੀ ਲੱਗੀ ਵੀ ਇੱਕ ਮੇਰੀ ਭੈਣ ਇੰਟਰਵਿਊ 'ਤੇ ਮੈਨੂੰ ਪੁੱਛ ਰਹੀ ਸੀ ਚੈਨਲ ਵਾਲੀ ਵੀ ਤੁਸੀਂ ਉਹਦੇ ਸਾਰੇ ਨਾਲ ਇੰਡਸਟਰੀ ਉਹਦੇ ਨਾਲ ਆ ਕੇ ਖੜ੍ਹ ਗਈ, ਕਲਾਕਾਰ ਖੜ੍ਹ ਗਏ, ਖੜ੍ਹਨਾ ਬਣਦਾ, ਕਲਾਕਾਰ ਜੇ ਆਏ ਤਾਂ ਨਾਲ ਕਿਉਂ ਨਾ ਖੜ੍ਹਨਗੇ? ਉਹ ਆਉਂਦੇ ਬੋਲ ਹੋ ਰਹੇ ਨੇ ਜਿਹੜੇ ਖੁਦ ਵੀ ਭੁਗਤ ਭੋਗੀ, ਕਿਤੇ ਉਹਨਾਂ ਨਾਲ ਵੀ ਚੀਟ ਹੋਈ ਹੋਊਗੀ, ਉਹ ਬੋਲ ਰਹੇ ਨੇ। ਅਤੇ ਕੀ ਗੱਲ ਮੇਰਾ ਫਰਜ਼ ਨਹੀਂ ਬਣਦਾ ਜੇ ਮੈਂ ਇੱਕ ਦੇ ਨਾਲ ਆ ਕੇ ਖੜ੍ਹ ਜਾਂਦਾ? ਨਾਲੇ ਮੈਂ ਕੋਈ ਕਲੀਨ ਚਿੱਟ ਨਹੀਂ ਦਿੱਤੀ, ਮੈਂ ਤਾਂ ਸਵਾਲ ਕੀਤੇ ਨੇ ਜਿਹੜੇ ਉਹ ਜਦੋਂ ਬਾਹਰ ਆਉਣਗੇ ਉਹ ਦੱਸਣਗੇ, ਆਪਦੀ ਸਫਾਈ ਸਾਰਾ ਦੱਸਣਗੇ। ਇਲਜ਼ਾਮ ਲੱਗਣੇ ਮੁਜਰਮ ਸਾਬਤ ਹੋਣਾ ਨਹੀਂ ਹੁੰਦਾ, ਠੀਕ ਆ, ਉਹ ਕੋਰਟ ਨੇ ਦੱਸਣਾ, ਇਲਜ਼ਾਮ ਲਾਉਣੇ। ਮੈਨੂੰ ਤੁਸੀਂ ਮੇਰੇ 'ਤੇ, ਮੈਂ ਤੁਹਾਡੇ ਜਦੋਂ ਮਰਜ਼ੀ ਲਾ ਕੇ ਆਪਾਂ FIR ਦਰਜ ਕਰਾ ਦਿਓ, ਹੋ ਜਾਂਦੀ ਆ, ਪੁਲਿਸ ਨਾ ਕਰੂਗੀ ਬਾਈ ਕੋਰਟ ਹੋ ਜਾਂਦੀ ਆ, ਪਰ ਸਾਬਤ ਹੋਣੇ ਬਹੁਤ ਦੂਰ ਦੀ ਗੱਲ ਹੁੰਦੀ। ਜੇ ਸਾਬਤ ਹੋ ਗਈ ਫਿਰ ਆਪਾਂ ਕਹਿ ਸਕਦੇ ਹਾਂ, ਦੂਜੀ ਉਹ ਵੀ ਆਪਦਾ ਪੱਖ ਰੱਖਣਗੇ, ਹੈ ਨਾ, ਫਿਰ ਪਤਾ ਲੱਗੂਗਾ। ਇੱਕ ਦੇ ਨਾਲ ਹੀ ਆਪਾਂ ਡਟ ਕੇ ਖੜ੍ਹੀਏ। ਮੈਂ ਉਸ ਧਿਰ ਦਾ ਇੱਕ ਸਵਾਲ ਕੀਤੇ ਸੀ ਜੋ ਲਗਭਗ ਸਾਡੇ ਸਾਰਿਆਂ ਦੇ ਦਿਮਾਗ 'ਚ ਆਉਂਦੇ ਸੀ ਵੀ ਯਾਰ ਆਹ ਗੱਲ ਆ, ਜੇ ਐਂ ਹੈਗੀ ਤਾਂ ਫਿਰ ਤਾਂ ਹੁੰਦਾ ਕਿਉਂ ਨਹੀਂ? ਤੂੰ ਇਹ ਕਹਿ ਸਕਦੀ ਮੇਰੇ ਨਾਲ 7 ਸਾਲ ਦਾ ਐਗਰੀਮੈਂਟ ਸੀ, ਹੁਣ ਮੈਨੂੰ ਸੱਤਾਂ ਦਾ ਖਤਮ ਹੋਣ ਤੋਂ ਬਾਅਦ ਵੀ NOC ਨਹੀਂ ਦੇ ਸਕਦੇ, ਇਹ ਗੱਲ ਮੰਨਣ 'ਚ ਆਉਂਦੀ ਆ, ਠੀਕ ਹੈ। ਤੇਰੇ ਨਾਲ ਰੁਪਈਏ ਸੀ 50 40 ਦਾ ਕੋਈ 40 60 ਦਾ ਤੇਰੇ ਨਾਲ ਐਗਰੀਮੈਂਟ ਹੋਇਆ ਸੀ, ਉਹਦੇ 'ਚ ਰੁਪਈਏ ਜੇ ਬਣਦੇ ਹੁੰਦੇ 40 ਜਾਂ 50% ਕਲਾਕਾਰ ਦੇ ਸਟੇਜ 'ਚ, ਉਹ ਨਹੀਂ ਦਿੱਤੇ, ਉਹ ਜਾਇਜ਼ ਬਣਦੀ ਆ, ਦੇਣੇ ਚਾਹੀਦੇ ਆ। ਪਰ ਉਹ ਅਗਲੇ ਉਹ ਦੱਸਣਗੇ ਵੀ ਕਿਉਂ ਨਹੀਂ ਦਿੱਤੇ। ਤਾਂ ਨਾਲ ਹੁਣ ਇਹ ਆਹ ਜਿਹੜਾ ਮੇਰਾ ਸਵਾਲ ਆ, ਉਹ ਦਿੱਤੇ ਕਰਕੇ ਜਾਂ ਉਹ ਰੁਪਈਏ ਸੀਗੇ ਉਹਦਾ ਹੀ 2 ਕਰੋੜ ਦਾ ਜਿਹੜਾ ਪਲਾਟ ਲਿਆ ਨਾ, ਉਹ ਕਿੱਥੋਂ ਲੈ ਲਿਆ ਜਿਹਨੂੰ ਦਿੱਤਾ ਕੁਛ ਨਹੀਂ? ਤਾਂ ਇਹ ਮੇਰਾ ਸਵਾਲ ਆ, ਤੁਸੀਂ ਵੀ ਵਾਚਿਓ, ਸ਼ੇਅਰ ਕਰਿਓ ਅਤੇ ਪਹੁੰਚਦਾ ਕਰੋ ਭੈਣ ਮੇਰੀ ਤੱਕ, ਉਹ ਜਵਾਬ ਦੇਵੇ। ਮੇਰੇ ਕਹਿਣਾ ਮੈਂ ਕਹਿਣਾ ਚਾਹੁੰਦਾ ਸੀ, ਕਦੇ ਕਿਸੇ ਨੂੰ ਗੁੰਮਰਾਹ ਨਹੀਂ ਕਰੀਦਾ। ਅਸਲੀ ਕਹਾਣੀ ਜਿਹੜੀ ਹੈਗੀ ਆ ਉਹ ਦੱਸੋ, ਕਿੱਥੇ ਫੰਡਾ ਕਿੱਥੇ ਖੜ੍ਹਾ। ਉਹ ਹੁਣ ਜਾਂ ਤਾਂ ਸਮਾਂ ਦੱਸੂਗਾ ਜਾਂ ਦੋਵੇਂ ਧਿਰਾਂ ਦੱਸਣਗੀਆਂ ਜਾਂ ਆਉਣ ਵਾਲੇ ਸਮੇਂ 'ਚ ਪਤਾ ਲੱਗੂ। ਧੰਨਵਾਦ।